ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਇਹ ਕੁੜੀਆਂ ਜੱਟ ਸਿੱਖ ਪਰਿਵਾਰ ਤੋਂ ਨੇ, Canada work permit ਤੇ ਪੀਆਰ ਲੜਕੀਆਂ ਨੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ ਜ਼ਿਲ੍ਹਾ ਬਰਨਾਲਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਦਸ ਨਵੰਬਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਛੇ inch, educational in India B S C medical, M S C chemistry, qualification in India pharmaceutical food science technology ਅਤੇ ਸਪਲਾਈ ਚੇਨ ਪ੍ਰਬੰਧਨ। ਵਰਤਮਾਨ ਵਿੱਚ ਬਰੈਂਪਟਨ, ਓਨਟਾਰੀਓ ਵਿੱਚ ਵਰਕ ਪਰਮਿਟ ਤੇ ਰਹਿ ਰਹੀ ਹੈ। ਮੁੰਡੇ ਨੂੰ ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਸਰਦਾਰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ, ਚਾਹੇ ਪੀਆਰ ਹੋਵੇ ਕੈਨੇਡਾ 'ਚ ਜਾਂ ਫਿਰ ਵਰਕ ਪਰਮਿਟ ਤੇ। ਮੁੰਡੇ ਨੇ ਪੜ੍ਹਾਈ ਵਧੀਆ ਕਰੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਪਟਿਆਲੇ ਤੋਂ, ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ, ਪਿੰਡ ਜੈਖਲ ਸਤਰਾਣਾ, ਏਰੀਆ ਪਾਤੜਾਂ, ਕਾਸਟ ਜੱਟ ਸਿੱਖ, ਗੋਤ ਵਿਰਕ, ਬੋਰਨ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਕਰਕੇ ਤਿੰਨ ਸਾਲ ਦੀ ਪੜ੍ਹਾਈ ਨਰਸਿੰਗ ਦੀ, ਉਸ ਤੋਂ ਬਾਅਦ ਦੋ ਸਾਲ ਦੀ ਪੜ੍ਹਾਈ ਕੈਨੇਡਾ 'ਚ ਜਾ ਕੇ ਨਰਸਿੰਗ ਦੀ ਕਰੀ ਹੈ। ਕੈਨੇਡਾ 'ਚ ਟੋਰਾਂਟੋ ਦੇ ਨਾਲ ਨਾਇਗਰਾ ਫਾਲ ਵਿੱਚ ਰਹਿ ਰਹੀ ਹੈ, ਉੱਥੇ ਹੀ ਨਾਲ ਜੋਬ ਕਰ ਰਹੀ ਹੈ, ਸੈਲਰੀ ਗੁੱਡ ਹੈ। ਪਰਿਵਾਰ 'ਚ ਮਾਤਾ ਪਿਤਾ, ਦੋ ਭੈਣਾਂ ਤੇ ਇੱਕ ਭਰਾ, ਬੱਚੇ ਤਿੰਨੇ ਹੀ ਅਨਮੈਰਿਡ ਨੇ। ਫਾਦਰ ਸਾਹਿਬ ਲੜਕੀ ਦੇ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਮੁੰਡਾ ਕੁੜੀ ਲਈ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ ਚਾਹੇ ਸੱਤ ਕਿੱਲਿਆਂ ਤੱਕ ਹੁੰਦੀ ਹੋਵੇ। ਮੁੰਡੇ ਕੋਲ ਮੁੰਡਾ ਮੋਨਾ ਹੋਵੇ, ਵਧੀਆ ਸੋਹਣਾ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਜੀ ਇਹ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਮੋਗੇ ਤੋਂ, ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਬੀਕਾਮ, ਦੋ ਸਾਲ ਕੈਨੇਡਾ 'ਚ ਜਾ ਕੇ ਡਿਪਲੋਮਾ ਕੀਤਾ ਹੈ ਬਿਜ਼ਨਸ ਦਾ, ਛੇ ਸਾਲ ਹੋ ਗਏ ਨੇ ਕੈਨੇਡਾ 'ਚ ਗਿਆਂ ਨੂੰ। ਪਰਿਵਾਰ 'ਚ ਮਾਤਾ ਪਿਤਾ, ਤਿੰਨ ਭੈਣ ਭਰਾ ਨੇ।
ਦੋ ਸਿਸਟਰ, ਇੱਕ ਭਰਾ, ਕੁੜੀ ਦਾ ਰਿਸ਼ਤਾ ਕਰਨਾ ਹੈ ਇਹਨਾਂ ਨੇ। ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵੈਸ਼ਨੂੰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਮੁੰਡਾ ਵਧੀਆ ਚੰਗੇ ਘਰੋਂ ਚੰਗੇ ਪਰਿਵਾਰ ਤੋਂ ਹੋਵੇ, ਸੋਹਣਾ ਸੁਨੱਖਾ ਹੋਵੇ ਲੜਕਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜੱਟ ਸਿੱਖ, Canada work permit ਕੁੜੀ ਦਾ ਰਿਸ਼ਤਾ ਹੈ। ਪਿੰਡ ਦਾ ਨਾਮ ਬੜਿੰਗ, ਕਾਸਟ ਜੱਟ ਸਿੱਖ, ਗੋਤ ਵੜਿੰਗ, ਡੇਟ ਆਫ ਬਰਥ ਦੋ ਫਰਵਰੀ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਪਲੱਸ ਟੂ ਕਰਕੇ ਕੈਨੇਡਾ ਤੋਂ ਪੜ੍ਹਾਈ, ਕਾਲਜ ਤੋਂ ਮਨੋ ਮਨੋਰੰਜਨ ਅਤੇ ਤੰਦਰੁਸਤੀ ਦਾ ਡਿਪਲੋਮਾ, ਵਰਤਮਾਨ ਵਿੱਚ ਟੋਰਾਂਟੋ ਵਿੱਚ ਟਿਮ ਹਾਰਟਨ ਸੁਪਰਵਾਈਜ਼ਰ ਵਜੋਂ ਕੰਮ ਕਰ ਰਹੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਇਕੱਲੀ ਲੜਕੀ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਉਹਨਾਂ ਕੋਲ ਆਪਣੀ ਵੀ ਜ਼ਮੀਨ ਹੈ। ਕੁੜੀ ਵਧੀਆ ਸੋਹਣੀ ਹੈ, ਮੁੰਡਾ ਸੋਹਣਾ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਵੈਸ਼ਨੂੰ ਪਰਿਵਾਰ ਤੋਂ ਹੋਵੇ, ਮੁੰਡਾ ਮੋਨਾ ਹੋਵੇ, ਬਾਕੀ ਇੰਡੀਆ 'ਚ ਵਧੀਆ ਆਪਣਾ ਘਰ-ਬਾਰ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਨ ਜੀ। ਧੰਨਵਾਦ ਜੀ।